ਦੋਸਤੋ, ਕੱਲ੍ਹ ਮੈਂ ਮਲੇਰਕੋਟਲੇ ਗਿਆ ਅਤੇ ਉੱਥੇ ਨਾ ਪੁਰਾਣੀ ਦਾਣਾ ਮੰਡੀ ਆ ਜਿਹੜੀ ਮਲੇਰਕੋਟਲੇ ਦੇ ਵਿੱਚ, ਜਿਹੜੀ ਅੰਦਰ ਦਾਣਾ ਮੰਡੀ ਆ, ਉੱਥੇ ਭਾਜਪਾ ਦਾ ਜਿਹੜਾ ਕੈਂਡੀਡੇਟ ਹੈ ਅਰਵਿੰਦ ਖੰਨਾ, ਉਹ ਆਇਆ ਹੋਇਆ ਸੀ ਸੰਗਰੂਰ ਤੋਂ, ਜਿਹੜਾ ਭਾਜਪਾ ਦੀ ਸੀਟ 'ਤੇ, ਭਾਰਤੀ ਜਨਤਾ ਪਾਰਟੀ ਦੀ ਸੀਟ 'ਤੇ ਜਿਹੜਾ ਚੋਣ ਲੜ ਰਿਹਾ ਗਾ ਅਰਵਿੰਦ ਖੰਨਾ, ਉਹ ਆਇਆ ਹੋਇਆ ਸੀਗਾ ਉੱਥੇ। ਉੱਥੇ ਬੰਦੇ ਤਾਂ ਮੇਰੇ ਹਿਸਾਬ ਨਾਲ ਪੰਜਾਹ ਬੰਦੇ ਵੀ ਨਹੀਂ ਹੋਣੇ, ਪੰਜਾਹ ਤਾਂ ਬਹੁਤ ਮੈਂ ਵੱਧ ਕਹਿ ਰਿਹਾ, ਪੱਚੀ ਤੀਹ ਬੰਦੇ ਵੀ ਨਹੀਂ ਹੋਣੇ ਉਹਦੇ ਨਾਲ ਜਿਹੜੇ ਉਹਨੂੰ ਸੁਣਨ ਵਾਲੇ ਆਏ ਸੀ। ਪੁਲਿਸ ਦਾ ਘੱਟੋ ਘੱਟ ਚਾਰ ਪੰਜ ਸੌ ਬੰਦਾ ਲੱਗਿਆ ਹੋਇਆ ਸੀ। ਮਤਲਬ ਵੀ ਉਹਦਾ ਚੋਣ ਪ੍ਰਚਾਰ ਕਰਾਉਣ ਖਾਤਰ ਪੁਲਿਸ ਦੀ ਐਡੀ ਵੱਡੀ ਡਿਊਟੀ ਲੱਗੀ ਹੋਈ ਸੀ ਵੀ ਲੋਕ ਆ ਕੇ ਕਿਤੇ ਉਹਦਾ ਵਿਰੋਧ ਨਾ ਕਰ ਦੇਣ। ਜਿਹੜਾ ਕੈਂਡੀਡੇਟ ਅੱਜ ਚੋਣ ਪ੍ਰਚਾਰ ਕਰਨ ਦੀ ਖਾਤਰ ਐਡੀ ਵੱਡੀ ਪੁਲਿਸ ਦੀ ਸਪੋਰਟ ਲੈ ਕੇ ਚੱਲ ਰਿਹਾ, ਉਹ ਕੱਲ੍ਹ ਲੋਕ ਹਿੱਤ 'ਚ ਕਿਵੇਂ ਹੋ ਸਕਦਾ ਗਾ ਬਈ? ਇਹਦੇ 'ਤੇ ਗੱਲ ਕਰਾਂਗੇ ਆਪਾਂ। ਦੂਜੀ ਆਪਾਂ ਗੱਲ ਕਰਾਂਗੇ ਕਿਹੜੀਆਂ ਉਹ ਗੱਲਾਂ ਨੇ ਜਿਨ੍ਹਾਂ ਦੇ ਨਾਲ ਭਾਜਪਾ ਪੰਜਾਬ ਦੇ ਵਿੱਚ ਆਪਦਾ ਰਾਜ ਸਥਾਪਿਤ ਕਰ ਸਕਦੀ ਆ, ਪੰਜਾਬ ਦੇ ਵਿੱਚ ਸਥਾਪਿਤ ਪਾਰਟੀ ਹੋ ਸਕਦੀ ਆ, ਭਾਰਤੀ ਜਨਤਾ ਪਾਰਟੀ ਵੀ ਹੋ ਸਕਦੀ ਆ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ, ਪਰ ਉਹ ਕਿਹੜੇ ਚਾਰ ਕੰਮ ਨੇ ਜਿਹੜੇ ਭਾਜਪਾ ਕਰੇ ਜਿਹਦੇ ਨਾਲ ਉਹ ਚਾਰ ਜਾਂ ਪੰਜ ਕੰਮ ਜਿਹਦੇ ਨਾਲ ਭਾਜਪਾ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆ ਜਾਵੇ, ਇਹਦੇ 'ਤੇ ਆਪਾਂ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਹੜੇ ਭਾਜਪਾ ਦੇ ਕੈਂਡੀਡੇਟ ਨੇ ਉਹਨਾਂ ਦਾ ਹਰ ਇੱਕ ਜਗ੍ਹਾ ਬਹੁਤ ਜ਼ਿਆਦਾ ਵਿਰੋਧ ਚੱਲ ਰਿਹਾ, ਥਾਂ ਥਾਂ ਜਿੱਥੇ ਵੀ ਉਹ ਜਾਂਦੇ ਨੇ, ਚਾਹੇ ਕੋਈ ਹੰਸਰਾਜ ਹੰਸ ਹੋ ਗਿਆ, ਚਾਹੇ ਕੋਈ ਹੋਰ ਹੋ ਗਿਆ, ਹਰੇਕ ਜਗ੍ਹਾ ਉਹਨਾਂ ਦਾ ਬਹੁਤ ਵੱਡੇ ਪੱਧਰ 'ਤੇ ਪੰਜਾਬ ਦੇ ਵਿੱਚ ਵਿਰੋਧ ਕੀਤਾ ਜਾਂਦਾ ਗਾ। ਉਹਨਾਂ ਦਾ ਵਿਰੋਧ ਇਸ ਕਰਕੇ ਕੀਤਾ ਜਾਂਦਾ ਕਿਉਂਕਿ ਭਾਰਤੀ ਜਨਤਾ ਪਾਰਟੀ ਆ ਗਈ ਜਿਹੜੀ, ਉਹਨੇ ਪੰਜਾਬ ਦੇ ਨਾਲ ਬਹੁਤ ਜ਼ਿਆਦਾ ਧੱਕੇ ਕੀਤੇ ਨੇ, ਕਿਸਾਨਾਂ 'ਤੇ ਕਿਸ ਤਰੀਕੇ ਦੇ ਜ਼ੁਲਮ ਕੀਤੇ ਗਏ, ਹਰਿਆਣੇ ਦੇ ਵੱਲੋਂ ਕਿਸ ਤਰੀਕੇ ਦਾ ਲਾਠੀਚਾਰਜ, ਗੋਲੀਆਂ ਚਲਾਈਆਂ ਗਈਆਂ, ਕਿਸ ਤਰੀਕੇ ਨਾਲ ਕਿਸਾਨਾਂ ਦੇ ਵਾਹਣ ਭੰਨੇ ਗਏ। ਇਸ ਕਰ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ, ਜਿਹੜਾ ਕਿ ਕਿਸਾਨਾਂ ਦਾ ਰਾਈਟ ਸੀਗਾ ਦਿੱਲੀ ਜਾਣਾ, ਕਿਉਂਕਿ ਦਿੱਲੀ ਸਾਡੀ ਰਾਜਧਾਨੀ ਹੈ, ਉੱਥੇ ਸਰਕਾਰਾਂ ਬੈਠਦੀਆਂ ਨੇ। ਅਗਰ ਬੋਲੀਆਂ ਸਰਕਾਰਾਂ ਨਹੀਂ ਸੁਣਨਗੀਆਂ ਤਾਂ ਉਹਨਾਂ ਨੂੰ ਸੁਣਾਉਣ ਦੀ ਖਾਤਰ, ਉਹਨਾਂ ਨੂੰ ਦੱਸਣ ਦੀ ਖਾਤਰ ਦਿੱਲੀ ਜਾਣਾ ਹੀ ਪਊਗਾ। ਇਹ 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 ਕੋਈ ਨਵੀਂ ਚੀਜ਼ ਨਹੀਂ ਹੈ ਵੀ ਕਿਸਾਨ ਦਿੱਲੀ ਜਾ ਰਹੇ ਨੇ, ਇਹ ਤਾਂ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਗਾ ਉਦੋਂ ਤੋਂ ਕਿਸਾਨ ਜਾਂਦੇ ਨੇ, ਇਕੱਲੇ ਪੰਜਾਬ ਦੀ ਨਹੀਂ, ਸਾਰੀਆਂ ਸਟੇਟਾਂ ਦੇ ਕਿਸਾਨ ਜਾਂਦੇ ਨੇ, ਇਸ ਕਰਕੇ ਵਿਰੋਧ ਹੁੰਦਾ। ਮੈਂ ਗੱਲ ਕਰ ਰਿਹਾ ਸੀ ਅਰਵਿੰਦ ਖੰਨੇ ਦੀ। ਕੱਲ੍ਹ ਅਰਵਿੰਦ ਖੰਨਾ ਆਇਆ, ਮੈਂ ਉੱਥੇ ਪੁਰਾਣੀ ਦਾਣਾ ਮੰਡੀ ਗਿਆ ਸੀ, ਉੱਥੇ ਇੰਨੀ ਪੁਲਿਸ ਲੱਗੀ ਹੋਈ, ਮੈਂ ਮਤਲਬ ਵੀ ਜਦੋਂ ਕੇਲੋਂ ਗੇਟ ਮਲੇਰਕੋਟਲੇ 'ਚ ਐਂਟਰ ਕੀਤਾ ਤਾਂ ਕੇਲੋਂ ਗੇਟ ਦੇ ਵਿੱਚ ਹੀ ਕੋਈ ਸੌ ਬੰਦਾ ਪੁਲਿਸ ਦਾ ਖੜ੍ਹਾ ਸੀ। ਅਤੇ ਉੱਥੇ ਮੈਂ ਦੇਖਿਆ, ਮੈਂ ਕਿਹਾ ਵੀ ਇਹ ਕੀ ਗੱਲ ਹੋ ਗਈ, ਇੰਨੀ ਪੁਲਿਸ ਕਾਹਦੀ ਖਾਤਰ ਮਲੇਰਕੋਟਲੇ ਦੇ ਵਿੱਚ ਇੰਨੀ ਪੁਲਿਸ ਲਾਈ ਹੋਈ ਆ। ਉਹ ਗਾਹਾਂ ਜਾ ਕੇ ਮੈਨੂੰ ਪਤਾ ਲੱਗਿਆ ਕਿ ਉੱਥੇ ਇੱਕ ਕੋਈ ਧਰਮਸ਼ਾਲਾ ਗਈ ਬਣੀ ਹੋਈ ਪੁਰਾਣੀ ਦਾਣਾ ਮੰਡੀ ਦੇ ਵਿੱਚ, ਜਿਹੜੀ ਅੰਦਰ ਮਲੇਰਕੋਟਲੇ ਦੇ ਅੰਦਰ ਪੁਰਾਣੀ ਦਾਣਾ ਮੰਡੀ ਹੈ।
ਉਹ ਧਰਮਸ਼ਾਲਾ ਦੇ ਵਿੱਚ ਅਰਵਿੰਦ ਖੰਨੇ ਨੇ ਆਉਣਾ ਸੀ। ਉਹ ਅਰਵਿੰਦ ਖੰਨੇ ਦਾ ਕਿ ਵੀ ਵਿਰੋਧ ਨਾ ਹੋ ਜਾਵੇ, ਲੋਕ ਇਹਦੇ ਵਿਰੋਧ ਦੇ ਵਿੱਚ ਨਾ ਇੱਥੇ ਆ ਜਾਣ, ਨਾਅਰੇ ਨਾ ਲਾਉਣ ਲੱਗ ਜਾਣ, ਇਸ ਕਰਕੇ ਉੱਥੇ ਘੱਟੋ ਘੱਟ ਪੰਜ ਸੌ ਬੰਦਾ ਪੁਲਿਸ ਦਾ ਖੜ੍ਹਾ ਸੀ, ਜਦ ਕਿ ਅਰਵਿੰਦ ਖੰਨੇ ਨੂੰ ਸੁਣਨ ਵਾਲੇ ਸਿਰਫ ਦਸ ਤੋਂ ਵੀਹ ਬੰਦੇ ਉੱਥੇ ਖੜ੍ਹੇ ਸੀ। ਵੀਹ ਬੰਦੇ ਹੋਣੇ ਨਹੀਂ, ਵੀਹ ਪੱਚੀ ਬੰਦੇ ਬਸ, ਵੱਧ ਤੋਂ ਵੱਧ ਇੰਨੇ ਕੁ ਬੰਦੇ ਉੱਥੇ ਅਰਵਿੰਦ ਖੰਨੇ ਨੂੰ ਸੁਣਨ ਵਾਲੇ ਖੜ੍ਹੇ ਸੀ। ਉਨੀਆਂ ਹੀ ਉੱਥੇ ਕਾਰਾਂ ਖੜ੍ਹੀਆਂ ਸੀ, ਕਿਉਂਕਿ ਐਤ ਐਤਵਾਰ ਦਾ ਦਿਨ ਸੀਗਾ, ਊਂ ਤਾਂ ਬੰਦ ਸੀ ਬਾਜ਼ਾਰ ਤਾਂ ਸਾਰੇ ਬੰਦ ਸੀ, ਪਰ ਉਹਨੂੰ ਸੁਣਨ ਵਾਲੇ ਲੋਕ ਆਏ ਹੋਏ ਸੀਗੇ ਜਿੰਨੇ ਕੁ ਸੁਣਨਾ ਉਹਨੂੰ ਚਾਹੁੰਦੇ ਸੀ। ਪਰ ਤੁਸੀਂ ਦੇਖੋ ਵੀ ਕਿੰਨੇ ਸਿਕਿਉਰਿਟੀ ਨਾਲ, ਕਿੰਨੀ ਸਿਕਿਉਰਿਟੀ ਰੱਖ ਕੇ ਭਾਰਤੀ ਜਨਤਾ ਪਾਰਟੀ ਦਾ ਚੋਣ ਪ੍ਰਚਾਰ ਕਰਾਇਆ ਜਾ ਰਿਹਾ। ਜਿਹੜਾ ਬੰਦਾ ਚੋਣ ਪ੍ਰਚਾਰ ਹੀ ਇੰਨੀ ਸਿਕਿਉਰਿਟੀ ਨਾਲ ਕਰ ਰਿਹਾ, ਉਹ ਕੱਲ੍ਹ ਨੂੰ ਤੁਹਾਡਾ ਕੀ ਸਵਾਰ ਦੂਗਾ? ਹੁਣ ਆਪਾਂ ਗੱਲ ਕਰਦੇ ਹਾਂ ਵੀ ਭਾਜਪਾ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਇਹ ਪਾਵਰ ਦੇ ਵਿੱਚ ਪੰਜਾਬ ਦੇ ਵਿੱਚ ਕਿਵੇਂ ਆ ਸਕਦੀ ਹੈ। ਮੈਂ ਤੁਹਾਨੂੰ ਵਾਰਤਾਲਾਪ ਕਿਸੇ ਬੰਦੇ ਦੀ ਦੱਸਣ ਲੱਗਿਆਗਾ ਵੀ ਉਹ ਵਾਰਤਾਲਾਪ ਦੇ ਵਿੱਚ ਹੋਇਆ ਕਿ ਇੱਕ ਕੋਈ ਭਾਰਤੀ ਜਨਤਾ ਪਾਰਟੀ ਦਾ ਕੋਈ ਪ੍ਰਮੁੱਖ ਲੀਡਰ ਸੀ, ਉਹ ਕਿਸੇ ਬੰਦੇ ਦੇ ਕੋਲੇ ਆਇਆ, ਉਹਨੇ ਉਹਨੂੰ ਆ ਕੇ ਕਿਹਾ, ਕਹਿੰਦਾ ਵੀ ਵੀ ਸਾਡੀ ਜਿਹੜੀ ਭਾਰਤੀ ਜਨਤਾ ਪਾਰਟੀ ਆ, ਵੀ ਉਹ ਬੰਦਾ ਸੀਗਾ ਆਰ ਐਸ ਐਸ ਦਾ ਆਗੂ, ਉਹਨੇ ਕਿਹਾ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਆ ਗਈ ਜਿਹੜੀ, ਉਹ ਸੱਤਾ ਦੇ ਵਿੱਚ ਕਿਵੇਂ ਆ ਸਕਦੀ ਆ? ਤਾਂ ਉਹ ਬੰਦੇ ਨੇ ਜਵਾਬ ਦਿੱਤਾ, ਉਹ ਕਹਿੰਦਾ ਵੀ ਚਾਰ ਕੰਮ ਕਰ ਦਿਓ, ਚਾਰ ਕੰਮ ਕਰ ਦਿਓ, ਬੀਜੇਪੀ ਪੰਜਾਬੀ ਆਪ ਹੀ ਨੇ, ਆਪ ਨੇਗੇ ਜਿਹੜੇ ਆਪ ਹੀ ਬੀਜੇਪੀ ਨੂੰ ਪੰਜਾਬੀ ਨੇ ਜਿਹੜੇ ਸੱਤਾ ਸੌਂਪ ਦੇਣਗੇ। ਉਹ ਬੜਾ ਖੁਸ਼ ਹੋ ਕੇ ਬੋਲਿਆ, ਉਹ ਕਹਿੰਦਾ ਵੀ ਹਾਂ ਹਾਂ ਤੁਸੀਂ ਦੱਸੋ ਜੀ, ਕਹਿੰਦਾ ਕਿਹੜੇ ਚਾਰ ਕੰਮ ਨੇ, ਵੀ ਚਾਰ ਕੰਮ ਅਸੀਂ ਕਰ ਦਾਂਗੇ, ਤੁਸੀਂ ਦੱਸੋ ਕਿਹੜੇ ਚਾਰ ਕੰਮ ਨੇ। ਉਹ ਕਹਿੰਦਾ ਵੀ ਪਹਿਲਾਂ ਤਾਂ ਜਿਹੜਾ ਬਲੂ ਸਟਾਰ ਆਪਰੇਸ਼ਨ ਹੋਇਆ ਨਵੰਬਰ ਉੱਨੀ ਸੌ ਚੁਰਾਸੀ, ਸਿੱਖਾਂ ਦਾ ਕਤਲੇਆਮ ਹੋਇਆ ਵੱਡਾ, ਜਿਹੜਾ ਤੀਜਾ ਘੱਲੂਘਾਰਾ ਹੋਇਆ, ਜਿਹਦੇ ਵਿੱਚ ਕਾਂਗਰਸ ਨੇ ਜੋ ਕਰਵਾਇਆ ਸੀ। ਤੁਸੀਂ ਸਟੇਜਾਂ ਤੋਂ ਤਾਂ ਕਾਂਗਰਸ ਨੂੰ ਬੋਲਦੇ ਹੀ ਰਹਿੰਦੇ ਹੋ ਕਿ ਕਾਂਗਰਸ ਆ ਗਈ ਜਿਹੜੀ ਸਿੱਖਾਂ ਦੀ ਇੱਕ ਕਾਤਲ, ਸਿੱਖਾਂ ਦੀ ਇੱਕ ਕਾਤਲ ਜਮਾਤ ਹੈ ਅਤੇ ਸਿੱਖਾਂ 'ਤੇ ਕਾਂਗਰਸ ਨੇ ਜ਼ੁਲਮ ਕੀਤਾ, ਤੁਸੀਂ ਨਿਖੇਧੀ ਕਰਦੇ ਰਹਿੰਦੇ ਹੋ, ਸਟੇਜਾਂ ਤੋਂ ਬੋਲਦੇ ਹੋ। ਤੁਸੀਂ ਇੱਕ ਹੋਰ ਕੰਮ ਕਰਦੇ ਹੋ, ਪਾਰਲੀਮੈਂਟ ਦੇ ਵਿੱਚ ਚੁਰਾਸੀ ਦਾ ਜਿਹੜਾ ਘੱਲੂਘਾਰਾ ਹੋਇਆ ਸੀ, ਨਵੰਬਰ ਚੁਰਾਸੀ ਹੋਇਆ ਸੀ, ਉਹਦੀ ਨਿਕੇ ਨਿਖੇਧੀ ਦਾ ਮਤਾ ਪਾਸ ਕਰਕੇ ਕਾਂਗਰਸ ਨੂੰ ਹਮੇਸ਼ਾ ਲਈ ਸਿੱਖਾਂ ਤੋਂ ਦੂਰ ਕਰ ਦਿਓ। ਪਾਰਲੀਮੈਂਟ ਦੇ ਵਿੱਚ ਜਿਹੜਾ ਘੱਲੂਘਾਰਾ ਹੋਇਆ ਸੀ ਉਹਦੀ ਨਿਖੇਧੀ ਦਾ ਮਤਾ ਪਾਸ ਕਰ ਦਿਓ, ਸਿੱਖਾਂ ਤੋਂ, ਕਾਂਗਰਸ ਨੂੰ ਸਿੱਖਾਂ ਤੋਂ ਹਮੇਸ਼ਾ ਲਈ ਦੂਰ ਕਰ ਦਿਓ, ਦੂਰ ਕਰ ਦਿਓ। ਅਤੇ ਵੋਟਰਾਂ ਦੀ ਜੇ ਕਾਂਗਰਸ ਇਸ ਕਰਕੇ ਉਹ ਮਤੇ ਦੇ ਹੱਕ 'ਚ ਨਹੀਂ ਬੋਲੂਗੀ ਕਦੇ ਵੀ ਕਾਂਗਰਸ, ਕਿਉਂਕਿ ਉਹਨੂੰ ਇਹ ਆ ਵੀ ਅਗਰ ਸਿੱਖਾਂ ਦੇ ਹੱਕ ਦੇ ਵਿੱਚ ਕੋਈ ਮਤਾ ਪੈਂਦਾ, ਕਾਂਗਰਸ ਜੇ ਉਹਦੇ ਹੱਕ 'ਚ ਬੋਲੂਗੀ ਤਾਂ ਉਹਨੂੰ ਇਹ ਹੋਊਗਾ ਵੀ ਹਿੰਦੂਆਂ ਦੀ ਜਿਹੜੀ ਵੋਟ ਆ, ਹਿੰਦੂਆਂ ਦੀ ਵੋਟ ਨਾ ਗਵਾਈ ਜਾ ਸਕੇ, ਇਸ ਕਰਕੇ ਕਾਂਗਰਸ ਉਹਦੇ ਹੱਕ 'ਚ ਨਹੀਂ ਬੋਲੂਗੀ। ਮਤੇ ਦੇ ਹੱਕ 'ਚ ਤਾਂ ਉਹ ਬਿਲਕੁਲ ਨਹੀਂ ਬੋਲਣਗੇ, ਹਮਾਇਤ ਕਰਨ ਚਾਹੇ ਨਿਖੇਧੀ ਕਰਨ, ਭਾਰਤੀ ਜਨਤਾ ਪਾਰਟੀ ਨੂੰ ਉਹਦਾ ਫਾਇ ਫਾਇਦਾ ਹੀ ਹੋਵੇਗਾ, ਦੋਨੇ ਪਾਸੇ ਫਾਇਦਾ ਹੋਵੇਗਾ, ਤੁਹਾ ਸਾਰਾ ਜਿਹੜਾ ਪੰਜਾਬ ਆ ਤੁਹਾਡੇ ਹੱਕ 'ਚ ਖੜ੍ਹਾ ਹੋ ਜਾਊਗਾ।
ਚਲੋ, ਇਹ ਗੱਲ ਨੂੰ ਸੁਣਨ ਤੋਂ ਬਾਅਦ ਉਹ ਬੰਦਾ ਜੀ ਪੂਰੀ ਤਰ੍ਹਾਂ, ਜਿਹੜਾ ਆਰ ਐਸ ਐਸ ਦਾ ਆਗੂ ਆਇਆ ਸੀ, ਉਹ ਪੂਰੀ ਤਰ੍ਹਾਂ ਮੌਨ ਧਾਰ ਗਿਆ ਅਤੇ ਚੁੱਪ ਕਰ ਗਿਆ, ਇੱਕਦਮ ਸਮਾਧੀ ਚਲਿਆ ਗਿਆ। ਅਤੇ ਫਿਰ ਢਿੱਲਾ ਜਿਹਾ ਹੋ ਕੇ ਕਹਿੰਦਾ ਜੀ ਦੂਜੀਆਂ ਤਿੰਨ ਮੰਗਾਂ ਵੀ ਦੱਸ ਦਿਓ। ਉਹ ਕਹਿੰਦਾ ਵੀ ਦੂਜੀ ਸੁਣ ਲਾ, ਦੂਜਾ ਕੰਮ ਇਹ ਕਰੋ ਵੀ ਚੰਡੀਗੜ੍ਹ 'ਤੇ ਜਿਹੜਾ ਭਾਖੜਾ ਡੈਮ ਦਾ ਕੰਟਰੋਲ ਹੈ ਪੰਜਾਬ ਨੂੰ ਦੇ ਕੇ ਅਧੂਰੇ ਪੰਜਾਬ ਨੂੰ ਪੂਰਾ ਕਰ ਦਿਓ। ਜਿਹੜਾ ਉੱਨੀ ਸੌ ਛਿਆਹਠ ਦੇ ਵਿੱਚ ਕਾਂਗਰਸ ਨੇ, ਕਾਂਗਰਸ ਸਰਕਾਰ ਨੇ ਜੋ ਧੱਕਾ ਕੀਤਾ ਸੀ, ਉਹ ਧੱਕੇ ਨੂੰ ਦੂਰ ਕਰ ਦਿਓ। ਉਹ ਧੱਕੇ ਨੂੰ ਤੁਸੀਂ ਦੂਰ ਕਰ ਦਿਓ, ਜਸ ਤੁਹਾਨੂੰ ਪੱਕਾ ਮਿਲੂਗਾ, ਪੰਜਾਬੀ ਤੁਹਾਡੇ ਨਾਲ ਖੜ੍ਹ ਜਾਣਗੇ। ਜਦੋਂ ਪੰਜਾਬੀਆਂ ਨੂੰ ਭਾਖੜਾ ਡੈਮ ਦਾ ਕੰਟਰੋਲ ਪੰਜਾਬ ਦੇ ਹੱਥ ਦੇ ਵਿੱਚ ਆ ਗਿਆ ਅਤੇ ਜਿਹੜਾ ਚੰਡੀਗੜ੍ਹ ਸੀ ਰਾਜਧਾਨੀ ਦੇ ਤੌਰ 'ਤੇ ਪੰਜਾਬ ਨੂੰ ਮਿਲ ਗਿਆ, ਤਾਂ ਪੰਜਾਬੀ ਨੇ ਜਿਹੜੇ ਪੱਕੇ ਤੌਰ 'ਤੇ ਤੁਹਾਡੇ ਨਾਲ ਰਲ ਜਾਣਗੇ। ਫਿਰ ਉਹ ਬੰਦਾ ਚੁੱਪ ਕਰ ਗਿਆ। ਤੀਜੇ ਨੰਬਰ 'ਤੇ ਜਦੋਂ ਤੀਜੇ ਨੰਬਰ 'ਤੇ ਗੱਲ ਆਈ ਵੀ ਤੀਜਾ ਕੰਮ, ਤੀਜਾ ਕੰਮ ਇਹ ਆ, ਕਹਿੰਦਾ ਵੀ ਰਿਪੇਰੀਅਨ ਲਾਅ ਦੇ ਮੁਤਾਬਕ ਪੰਜਾਬ ਦੇ ਪਾਣੀਆਂ ਉੱਤੇ ਪੰਜਾਬ ਦਾ ਮੁਕੰਮਲ ਕੰਟਰੋਲ, ਮੁਕੰਮਲ ਅਧਿਕਾਰ ਮੰਨ ਲਿਆ ਜਾਵੇ। ਜਿਵੇਂ ਬਾਕੀ ਦੇ ਰਾਜਾਂ ਦੇ ਵਿੱਚ ਰਿਪੇਰੀਅਨ ਲਾਅ ਦੇ ਮੁਤਾਬਕ ਬਾਕੀ ਦੇ ਰਾਜਾਂ ਦੇ ਵਿੱਚ ਜਿਹੜੇ ਦਰਿਆ ਲੰਘਦੇ ਨੇ ਉਹਨਾਂ 'ਤੇ ਸਟੇਟਾਂ ਦਾ ਕੰਟਰੋਲ ਆ, ਉਵੇਂ ਹੀ ਪੰਜਾਬ ਦੇ ਵਿੱਚ ਵੀ ਮੰਨ ਲਿਆ ਜਾਵੇ, ਰਿਪੇਰੀਅਨ ਲਾਅ ਦੇ ਮੁਤਾਬਕ ਲਾਗੂ ਕਰ ਦਿਓ, ਜਿਹੜਾ ਮਤਲਬ ਉਹਨੂੰ ਲਾਗੂ ਕਰ ਦਿਓ। ਅਤੇ ਜਿਹੜਾ ਨਹਿਰੂ ਅਤੇ ਕੈਰੋਂ ਨੇ ਪੰਜਾਬ ਦੇ ਨਾਲ ਧੱਕਾ ਕੀਤਾ ਸੀ, ਉਹ ਧੱਕਾ ਗਾ ਜਿਹੜਾ ਉਹਨੂੰ ਖਤਮ ਕੀਤਾ ਜਾਵੇ, ਪੰਜਾਬ ਖੁਸ਼ਹਾਲ ਹੋ ਜਾ ਹੋ ਜਾਊਗਾ ਅਤੇ ਉਹ ਕੁਦਰਤੀ ਤੌਰ 'ਤੇ ਆ ਵੀ ਵੋਟ ਉਹਨੂੰ ਹੀ ਦੇਵੇਗਾ ਜੋ ਪੰਜਾਬ ਦੇ ਨਾਲ ਜੋ ਪੰਜਾਬ ਦੇ ਨਾਲ ਧੱਕੇ ਨੂੰ ਸਮਾਪਤ ਕਰੇਗਾ। ਕੁਦਰਤੀ ਤੌਰ 'ਤੇ ਪੰਜਾਬੀ ਨੇ ਉਹਨੂੰ ਵੋਟ ਆਪੀ ਦੇ ਦੇਣਗੇ, ਆਪੀ ਭਾਜਪਾ ਸੱਤਾ ਦੇ ਵਿੱਚ ਆ ਜਾਊਗੀ। ਚਲੋ ਜੀ, ਇਸ ਤੋਂ ਬਾਅਦ ਫੇਰ ਉਹ ਚੁੱਪ ਕਰ ਗਿਆ, ਕੋਈ ਜਵਾਬ ਨਾ ਦਿੱਤਾ। ਉਸ ਤੋਂ ਬਾਅਦ ਉਹਨੇ ਕਿਹਾ ਵੀ ਚੌਥਾ ਕੰਮ ਇਹ ਕਰੋ ਕਿ ਕਿ ਕਿਸਾਨਾਂ ਦੀਆਂ ਜਿਹੜੀਆਂ ਸਾਰੀਆਂ ਫਸਲਾਂ 'ਤੇ ਜਿਹੜੀ ਖਰੀਦ ਐਮ ਐਸ ਸੀ ਅਨੁਸਾਰ ਤੁਸੀਂ ਮੰਨੀ ਹੋਈ ਆ ਵੀ ਸਾਰੀਆਂ ਫਸਲਾਂ 'ਤੇ M S C M S P ਦਿੱਤੀ ਜਾਵੇਗੀ, ਉਹਨੂੰ ਤੁਸੀਂ ਉਹ ਮੰਗ ਨੂੰ ਪੱਕੀ ਤੌਰ 'ਤੇ ਲਾਗੂ ਕਰਕੇ ਝਗੜਾ ਗਾ ਜਿਹੜਾ ਉਹਨੂੰ ਸਮਾਪਤ ਕਰ ਦਿਓ, ਕਿਸਾਨਾਂ ਨੂੰ ਐਮ ਐਸ ਪੀ ਦੇ ਦਿਓ, ਉਹਨੂੰ ਸਮਾਪਤ ਕਰ ਦਿਓ। ਅਤੇ ਜਿਹੜੀ ਮੰਨੀ ਜਾ ਚੁੱਕੀ ਮੰਗ ਆ ਗਈ ਹੈ, ਜਿਹੜੀ ਇਹ ਮੰਨੀ ਹੋਈ ਮੰਗ ਆ ਗਈ ਭਾਜਪਾ ਨੇ ਵੀ ਸਾਰੀਆਂ ਫਸਲਾਂ 'ਤੇ ਐਮ ਐਸ ਪੀ ਦਿੱਤੀ ਜਾਵੇਗੀ, ਉਹਨੂੰ ਤੁਸੀਂ ਇੱਕ ਤਰੀਕੇ ਨਾਲ ਲਾਗੂ ਕਰ ਦਿਓ ਐਮ ਐਸ ਪੀ ਨੂੰ, ਆਪੀ ਜਿਹੜੇ ਕਿਸਾਨ ਨੇ ਉਹ ਤੁਹਾਡੇ ਨਾਲ ਲੱਗ ਜਾਣਗੇ। ਤੀਜੀ ਜਿਹੜਾ ਆਖਰੀ ਕੰਮ ਹੈ, ਆਖਰੀ ਕੰਮ ਤੁਸੀਂ ਇਹ ਕਰੋ, ਜਿਹੜੇ ਬਾਬੇ ਨਾਨਕ ਦੇ ਜਨਮ ਦਿਨ ਦੇ ਉੱਤੇ ਤੁਸੀਂ ਜਿਹੜੇ ਸ਼ਤਾਬਦੀ ਮਨਾਉਂਦੇ ਹੋਏ ਤੁਸੀਂ ਸਿੱਖਾਂ ਦੇ ਬੰਦੀਆਂ ਦੀ ਰਿਹਾਈ ਦਾ ਨੋਟੀਫਿਕੇਸ਼ਨ ਜਾਰੀ ਕਰ ਚੁੱਕੇ ਹੋ, ਜਾਰੀ ਕੀਤਾ ਹੋਇਆ ਭਾਜਪਾ ਨੇ ਸਿੱਖਾਂ ਦੇ ਬੰਦੀਆਂ ਦਾ ਨੋਟੀਫਿਕੇਸ਼ਨ ਜਾਰੀ ਕਰ ਚੁੱਕੇ ਹੋ, ਬਸ ਉਹ ਲਾਗੂ ਕਰਨਾ ਹੈ। ਇੱਕ ਵਾਰ ਲਾਗੂ ਕਰ ਦਿਓ, ਜਿਹੜੇ ਚਾਰੇ ਕੰਮ ਨੇ ਤੁਸੀਂ ਚਾਰ ਸਾਢੇ ਚਾਰ ਕੰਮ ਨੇ ਇਹ ਪੂਰੇ ਕਰ ਦਿਓ, ਪੰਜਾਬੀ ਸਾਰੀ ਦੀ ਸਾਰੀ ਵੋਟ ਤੁਹਾਨੂੰ ਦੇ ਦੇਣਗੇ। ਭਾਜਪਾ ਦਾ ਪੰਜਾਬ ਦੇ ਉੱਤੇ ਭਾਜਪਾ ਦਾ ਮਤਲਬ ਵੀ ਤੁਸੀਂ ਗਰੰਟੀ ਸਮਝੋ, ਜਿਵੇਂ ਮੋਦੀ ਸਾਹਿਬ ਕਹਿੰਦੇ ਹੁੰਦੇ ਨੇ ਵੀ ਗਰੰਟੀ ਹੈ, ਗਰੰਟੀ ਹੈ ਜੀ, ਇਸ ਗੱਲ ਦੀ ਮੇਰੀ ਗਰੰਟੀ ਆ, ਮੇਰੀ ਵੀ ਇਸ ਗੱਲ ਦੀ ਗਰੰਟੀ ਆ ਵੀ ਅਗਰ ਆਹ ਚਾਰੇ ਕੰਮ ਨੇ ਜਿਹੜੇ ਭਾਜਪਾ ਪੂਰੇ ਕਰ ਦਿੰਦੀ ਆ, ਸਾਰੇ ਭਾਜਪਾ ਦੇ ਹੱਥ 'ਚ ਕੰਮ ਨੇ, ਪੂਰੇ ਕਰ ਦਿੰਦੀ ਆ, ਤਾਂ ਪੰਜਾਬ ਦੇ ਵਿੱਚ ਭਾਜਪਾ ਦੀ ਸੱਤਾ ਸਥਾਪਿਤ ਹੋ ਸਕਦੀ ਹੈ।
ਹੁਣ ਤੁਸੀਂ ਦੇਖੋ, ਇੱਕ ਤਾਂ ਮਤਲਬ ਵੀ ਅੱਜ ਉਹ ਡਰ ਡਰ ਕੇ ਪ੍ਰਚਾਰ ਕਰਦੇ ਫਿਰਦੇ ਨੇ, ਪੰਜ ਪੰਜ ਸੌ ਬੰਦਾ, ਹਜ਼ਾਰ ਹਜ਼ਾਰ ਪੁਲਿਸ ਵਾਲਾ ਲਾ ਕੇ ਉਹਨਾਂ ਨੂੰ ਪ੍ਰਚਾਰ ਕਰਨਾ ਪੈਂਦਾ। ਅਗਰ ਉਹ ਚਾਰੇ ਮੰਗਾਂ ਇਹ ਪੂਰੀਆਂ ਕਰ ਲੈਂਦੇ ਕਰ ਦਿੰਦੇ ਨੇ, ਇੱਕ ਤਾਂ ਬਲੂ ਸਟਾਰ ਦਾ ਜਿਹੜਾ ਨੰਬਰ ਚੁਰਾਸੀ ਦਾ ਜਿਹੜਾ ਘੱਲੂਘਾਰਾ ਹੋਇਆਗਾ, ਉਹਦੇ ਬਾਰੇ ਮਤਾ ਪਾਉਣਾਗਾ, ਸੰਸਦ ਦੇ ਵਿੱਚ ਮਤਾ ਪਾ ਦਿਓ ਅਤੇ ਉਹਨੂੰ ਘੱਲੂਘਾਰਾ ਮੰਨ ਲਿਆ ਜਾਵੇ, ਜਿਵੇਂ ਦੂਜੇ ਦੇਸ਼ਾਂ ਦੇ ਵਿੱਚ ਮੰਨਿਆ ਗਿਆਗਾ, ਜਿਵੇਂ ਇੰਗਲੈਂਡ ਵਾਲਿਆਂ ਨੇ ਮੰਨ ਲਿਆ। ਅਤੇ ਦੂਜਾ ਜਿਹੜਾ ਦੂਜਾ ਕੰਮ ਆ ਜਿਹੜਾ ਭਾਖੜਾ ਡੈਮ ਦਾ ਕੰਟਰੋਲ ਅਤੇ ਚੰਡੀਗੜ੍ਹ ਹੈਗਾ ਜਿਹੜਾ, ਉਹ ਪੰਜਾਬ ਨੂੰ ਦਿੱਤਾ ਜਾਵੇ। ਤੀਜਾ ਗਾ ਜਿਹੜਾ ਤੀਜਾ ਕੰਮ ਇਹ ਆ, ਰਿਪੇਰੀਅਨ ਲਾਅ ਦੇ ਮੁਤਾਬਕ ਜਿਹੜੇ ਪੰਜਾਬ ਦੇ ਵਿੱਚ ਦੀ ਦਰਿਆ ਲੰਘਦੇ ਨੇ, ਉਹ ਦਰਿਆਵਾਂ ਦਾ ਜਿਹੜਾ ਕੰਟਰੋਲ ਆ ਉਹ ਪੰਜਾਬ ਨੂੰ ਦਿੱਤਾ ਜਾਵੇ। ਰਿਪੇਰੀਅਨ ਲਾਅ ਦੇ ਮੁਤਾਬਕ ਪਹਿਲਾ ਹੱਕ ਦਰਿਆਵਾਂ 'ਤੇ ਪੰਜਾਬ ਦਾ ਹੋਣਾ ਚਾਹੀਦਾ, ਉਸ ਤੋਂ ਬਾਅਦ ਦੂਜੇ ਰਾਜਾਂ ਨੂੰ ਜਿਹੜਾ ਪਾਣੀ ਦਿੱਤਾ ਜਾਵੇ ਉਹਦਾ ਕਿਰਾਇਆ ਮਿਲਣਾ ਚਾਹੀਦਾ ਰਿਪੇਰੀਅਨ ਲਾਅ ਦੇ ਮੁਤਾਬਕ, ਜਿਵੇਂ ਦੂਜੀਆਂ ਸਟੇਟਾਂ ਦੇ ਵਿੱਚ ਚੱਲ ਰਿਹਾ ਹੈਗਾ, ਇਹ ਹੋਣਾ ਚਾਹੀਦਾ ਗਾ। ਜਿਹੜਾ ਚੌਥਾ ਕੰਮ ਹੈ, ਚੌਥਾ ਕੰਮ ਇਹ ਆ ਕਿਸਾਨਾਂ ਨੂੰ ਜਿਹੜੀ ਬਣਦੀ ਐਮ ਐਸ ਪੀ ਦਾ ਕਾਨੂੰਨ, ਜਿਹੜੀ ਤੁਸੀਂ ਆਪਦੀ ਮਤਲਬ ਵੀ ਤੁਸੀਂ ਇੱਕ ਤਰੀਕੇ ਨਾਲ ਖਰੀਦ ਅਨੁਸਾਰ ਤੁਸੀਂ ਮੰਨ ਚੁੱਕੇ ਹੋਗੇ, ਇਹ ਮੰਗ ਤੁਸੀਂ ਮੰਨੀ ਹੋਈ ਆ ਕਿਸਾਨਾਂ ਦੀ ਵੀ ਐਮ ਐਸ ਪੀ 'ਤੇ ਖਰੀਦ ਕੀਤੀ ਜਾਵੇਗੀ, ਉਹ ਤੁਸੀਂ ਖਰੀਦ ਦੇ ਦਿਓ। ਜਿਹੜੇ ਬੰਦੀ ਸਿੰਘ ਨੇਗੇ, ਤੁਸੀਂ ਆਪ ਤੁਸੀਂ ਮਤਾ ਪਾ ਚੁੱਕੇ ਹੋ, ਤੁਸੀਂ ਨੋਟੀਫਿਕੇਸ਼ਨ ਕਰ ਚੁੱਕੇ ਹੋ ਬੰਦੀ ਸਿੰਘਾਂ ਦੇ ਬਾਰੇ, ਗੁਰੂ ਨਾਨਕ ਦੇਵ ਜੀ ਦੇ, ਬਾਬੇ ਨਾਨਕ ਦੇ ਜਨਮ ਦਿਨ 'ਤੇ ਤੁਸੀਂ ਨੋਟੀਫਿਕੇਸ਼ਨ ਕਰ ਚੁੱਕੇ ਹੋ, ਤੁਸੀਂ ਉਹਨੂੰ ਪੂਰਾ ਕਰਨਾ ਗਾ। ਚਾਰ ਕੰਮ ਨੇ, ਚਾਰ ਸਾਢੇ ਚਾਰ ਕੰਮ ਨੇ, ਤੁਸੀਂ ਉਹ ਪੂਰੇ ਕਰ ਦਿਓ। ਪੰਜਾਬ ਦੇ ਵਿੱਚ ਤਾਂ ਤੁਸੀਂ ਧੜੱਲੇ ਨਾਲ ਪ੍ਰਚਾਰ ਕਰੋ, ਕੋਈ ਰੋਕਣ ਵਾਲਾ ਹੀ ਨਹੀਂ ਹੈਗਾ। ਹੁਣ ਜਦੋਂ ਇਹ ਗੱਲਾਂ ਸੁਣੀਆਂ, ਇਹ ਗੱਲਾਂ ਸੁਣ ਕੇ ਉਹ ਬੰਦਾ ਜੀ ਭੱਜ ਗਿਆ, ਜਿਹੜਾ ਆਰ ਐਸ ਐਸ ਵਾਲਾ ਬੰਦਾ ਆਇਆ ਸੀ। ਉਹ ਕਹਿੰਦਾ ਕਹਿੰਦਾ ਵੀ ਠੀਕ ਆ ਜੀ, ਅਸੀਂ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰਾਂਗੇ। ਹੁਣ ਇਹ ਗੱਲਾਂ ਨੇਗੀਆਂ ਜਿਹੜੀਆਂ ਇਹ ਭਾਜਪਾ ਕਿੱਥੋਂ ਪੂਰੀਆਂ ਕਰ ਦਊ, ਕਿਉਂਕਿ ਇਹ ਅੰਦਰੋਂ ਤਾਂ ਸਿੱਖਾਂ ਦੇ ਪੂਰੀ ਵਿਰੋਧੀ ਜਮਾਤ ਆ ਗਈ ਭਾਰਤੀ ਜਨਤਾ ਪਾਰਟੀ, ਪਰ ਇਹ ਉੱਪਰੋਂ ਉੱਪਰੋਂ ਸ਼ੋਅ ਕਰਦੇ ਨੇ ਕਿ ਜਿਹੜੀ ਕਾਂਗਰਸ ਆ ਸਿੱਖ ਵਿਰੋਧੀ ਆ। ਕਾਂਗਰਸ ਤਾਂ ਹੈਗੀ ਹੈ ਸਿੱਖ ਵਿਰੋਧੀ ਆ, ਜਿਹਨੇ ਦਰਬਾਰ ਸਾਹਿਬ ਢਾਹਿਆ ਉਹ ਤਾਂ ਹੈ ਹੀ ਸਿੱਖ ਵਿਰੋਧੀ। ਪਰ ਤੁਸੀਂ ਤਾਂ ਕੋਈ ਨਾ ਕੋਈ ਚੰਗਾ ਕੰਮ ਕਰੋ। ਜਿਹੜੇ ਤੁਸੀਂ ਕਹਿੰਦੇ ਹੋ ਜੀ ਅਸੀਂ ਪੁਲ ਬਣਾਤੇ ਜੀ, ਅਸੀਂ ਸੜਕਾਂ ਬਣਾਤੀਆਂ, ਉਹ ਤਾਂ ਮਾੜੀ ਤੋਂ ਮਾੜੀ ਸਰਕਾਰ ਵੀ ਬਣਾ ਲਊਗੀ। ਜਿਹੜੇ ਮਾੜੀ ਤੋਂ ਮਾੜੀ ਸਰਕਾਰ ਨੂੰ ਲਾ ਦਿਓ, ਜਿਹੜੀ ਮਾੜੀ ਤੋਂ ਮਾੜੀ ਸਰਕਾਰ ਆ ਗਈ ਉਹ ਵੀ ਕੁਛ ਨਾ, ਜਦੋਂ ਟੈਕਸ ਦਾ ਪੈਸਾ ਇਕੱਠਾ ਕਰਦੀ ਆ, ਇੰਨਾ ਲੋਕਾਂ ਨੂੰ ਚਰੁੰਡਿਆ ਜਾ ਰਿਹਾ, ਕਿੰਨਾ ਕਿੰਨਾ ਟੈਕਸ ਹੈ ਜਿਹੜਾ ਉਹ ਲੱਗ ਰਿਹਾ ਹੈਗਾ, ਇਨਕਮ ਟੈਕਸ, ਸੇਲ ਟੈਕਸ, ਕਿੰਨੇ ਟੈਕਸ ਨੇਗੇ ਜਿਹੜੇ ਲਾ ਲਾ ਕੇ ਲੋਕਾਂ ਦੇ ਸੰਘੀ ਕੁੱਟੀ ਜਾ ਰਹੀ ਆ। ਇੰਨੇ ਟੈਕਸ ਕਲੈਕਸ਼ਨ ਕਰਕੇ ਕਿਤੇ ਫਿਰ ਸੜਕਾਂ ਸੜਕਾਂ ਵੀ ਨਹੀਂ ਬਣਨਗੀਆਂ। ਅੱਜ ਮੈਂ ਲੈਕਚਰ ਸੁਣੀ ਜਾਂਦਾ ਸੀਗਾ ਉਹਦਾ ਆਪਣੇ ਦਾ ਜਿਹੜਾ ਉਹ ਹੈਗਾ ਯੂਪੀ ਵਾਲਾ ਮੁੱਖ ਮੰਤਰੀ, ਕੀ ਆ, ਮੈਂ ਉਹ ਬਾਬਾ ਮੈਂ ਭੁੱਲ ਹੀ ਗਿਆ, ਉਹਦਾ ਨਾਂ ਹੀ ਭੁੱਲ ਗਿਆ ਲੈ। ਚਲੋ ਉਹ ਮਤਲਬ ਵੀ ਬੋਲੀ ਜਾਂਦਾ ਸੀਗਾ, ਕਹਿੰਦਾ ਵੀ ਅਸੀਂ ਜੀ ਦਿੱਲੀ ਤੋਂ, ਕਹਿੰਦਾ ਜਦੋਂ ਅੱਜ ਤੋਂ ਦਸ ਸਾਲ ਪਹਿਲਾਂ ਆਉਂਦੇ ਹੁੰਦੇ ਦਿੱਲੀ ਤੋਂ ਆਉਣ ਨੂੰ ਦਸ ਘੰਟੇ ਲੱਗ ਜਾਂਦੇ ਸੀ। ਉਹ ਤਾਂ ਉਹ ਝੂਠ ਬੋਲਦਾ ਸੀਗਾ, ਦਸ ਘੰਟੇ ਤਾਂ ਨਹੀਂ ਸੀ ਲੱਗਦੇ, ਪੰਜ ਛੇ ਘੰਟਿਆਂ ਦਾ ਸਫ਼ਰ ਸੀ। ਕਹਿੰਦਾ ਹੁਣ ਇਹ ਸਫ਼ਰ ਤਿੰਨ ਘੰਟਿਆਂ 'ਚ ਪੂਰਾ ਹੋ ਜਾਂਦਾ, ਅਸੀਂ ਸੜਕਾਂ ਬਣਾਤੀਆਂ। ਉਹ ਸੜਕਾਂ ਬਣਾਉਣਾ ਵੀ ਕੋਈ ਤਰੱਕੀ ਆ ਕਿ ਸੜਕਾਂ ਦਾ ਕੋਈ ਕੋਈ ਵੀ ਸਰਕਾਰ ਆ ਜਿਹੜੀ ਜਿਹੜੀ ਟੈਕਸ ਇਕੱਠਾ ਕਰਦੀ ਆ, ਉਹ ਸੜਕਾਂ ਤਾਂ ਬਣਾਊਗੀ, ਇਹ ਕੁਛ ਨਾ ਕੁਛ ਤਾਂ ਕਰੂਗੀ ਇਹ ਲੋਕਾਂ ਨੂੰ ਦਿਖਾਉਣ ਦੀ ਖਾਤਰ। ਹੁਣ ਸੜਕਾਂ ਵੀ ਨਹੀਂ ਬਣਨਗੀਆਂ ਯਾਰ, ਪ- ਦੁਨੀਆ ਦੇ ਵਿੱਚ ਤਾਂ ਐਡੀ ਵੱਡੀ ਤਰੱਕੀ ਹੋਈ ਪਈ ਆ, ਇੱਥੇ ਇਕੱਲਾ ਸੜਕਾਂ ਨੂੰ ਹੀ ਘੜੀਸੀ ਫਿਰੀ ਜਾਂਦੇ ਨੇਗੇ। ਹੁਣ ਇਸ ਕਰਕੇ ਜਿਹੜੀਆਂ ਇਹ ਮੇਰੀ ਵੀਡੀਓ ਹੈਗੀ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਅਤੇ ਕਿਉਂਕਿ ਭਾਜਪਾ ਚਾਹੁੰਦੀ ਆ ਨਾ, ਤੜਫਦੀ ਫਿਰਦੀ ਆ ਵੀ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਈਏ, ਆਹ ਚਾਰ ਕੰਮ ਨੇ, ਚਾਰ ਸਾਢੇ ਚਾਰ ਕੰਮ ਨੇ ਜਿਹੜੇ ਪੂਰੇ ਕਰ ਲੈਣ, ਇਹਦੇ ਨਾਲ ਭਾਜਪਾ ਸੱਤਾ 'ਚ ਆ ਜੂਗੀ। ਮੇਰੀ ਗਰੰਟੀ ਆ ਪੂਰੀ, ਸਾਰਾ ਪੰਜਾਬ ਨਾਲ ਲੱਗ ਜੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।